ਖਾਲੀ ਜਗ੍ਹਾ ਭਰ
ਨਾਅਰੇਬਾਜ਼ੀ ਕਰਾਂਗੇ, ਫਿਰ ਆਪਣੇ ਆਗੂ ਸਾਥੀ ਨੇ ਆਪਣੀ ਗੱਲ ਰੱਖਣਗੇ ਤੇ ਅਗਲੇ ਅਗਲਾ ਆਪਣਾ ਜਿਹੜਾ ਕੀ ਜਿਹੜਾ ਪਲਾਨ ਆ, ਕਿਵੇਂ ਆਪਾਂ ਮੂਵ ਕਰਨਾ ਅੱਗੇ ਠੀਕ ਹੈ, ਤੇ ਅੱਜ ਦੀ ਆਪਣੀ ਕੀ ਪਲਾਨਿੰਗ ਆ, ਫਿਰ ਆਪਾਂ ਰਾਤ ਦਾ ਹੈਗਾ ਉਹ- ਉਹਦਾ ਕੀ ਸਥਿਤੀ ਆ, ਸਥਿਤੀ ਹੁਣ ਤੱਕ ਕਿਸੇ ਕੋਲ ਕੋਈ ਗੱਲ ਆਈ ਹੈ ਜਾਂ ਨਹੀਂ ਆਈ, ਪ੍ਰਸ਼ਾਸਨ ਦਾ ਕੀ ਰਵੱਈਆ ਹੈਗਾ, ਉਹ ਸਾਰੀ ਗੱਲਬਾਤ ਸਾਥੀ ਰੱਖਣਗੇ।
ਅੱਗੇ। ਹਾਂ, ਸਾਰੀ ਜਗ੍ਹਾ ਭਰ ਲਓ। ਆ ਜਾਓ, ਅੱਗੇ ਆ ਜਾਓ ਤੁਸੀਂ ਵੀ। ਇਕੱਲੇ ਨਾ ਬੈਠੋ
ਤੋਂ ਪਹਿਲਾਂ ਆਪਾਂ ਥੋੜਾ ਜਿਹਾ ਮਾਹੌਲ ਨੂੰ ਗਰਮ ਕਰ ਲਈਏ। ਨਾਰੇ ਉੱਚੀ ਆਵਾਜ਼ 'ਚ ਸਾਰੀ ਆਵਾਜ਼ ਜਾਣੀ ਚਾਹੀਦੀ ਹੈ, ਨੀਚੇ ਤੱਕ ਆਵਾਜ਼ ਜਾਣੀ ਚਾਹੀਦੀ ਹੈ ਚਾਹੀਦੀ ਹੈ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡੀ ਭਰਤੀ ਪੂਰੀ ਕਰੋ!
ਪੂਰੀ ਕਰੋ, ਪੂਰੀ ਕਰੋ!
ਸਾਡੀ ਭਰਤੀ ਪੂਰੀ ਕਰੋ!
ਪੂਰੀ ਕਰੋ, ਪੂਰੀ ਕਰੋ!
ਚਾਰ ਸੌ ਗਿਆਰਾਂ ਉਮੀਦਵਾਰਾਂ ਨੂੰ ਸਟੇਸ਼ਨ ਜਾਰੀ ਕਰੋ!
ਜਾਰੀ ਕਰੋ, ਜਾਰੀ ਕਰੋ!
ਚਾਰ ਸੌ ਗਿਆਰਾਂ ਉਮੀਦਵਾਰਾਂ ਨੂੰ ਸਟੇਸ਼ਨ ਜਾਰੀ ਕਰੋ!
ਜਾਰੀ ਕਰੋ, ਜਾਰੀ ਕਰੋ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡੀ ਭਰਤੀ ਪੂਰੀ ਕਰੋ!
ਪੂਰੀ ਕਰੋ, ਪੂਰੀ ਕਰੋ!
DPI ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
DPI ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡਾ ਏਕਾ ਜ਼ਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਸਾਡਾ ਏਕਾ ਜ਼ਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਚਾਰ ਸੌ ਗਿਆਰਾਂ ਉਮੀਦਵਾਰ ਨਿਯੁਕਤੀ ਪੱਤਰ ਜਾਰੀ ਕਰੋ!
ਜਾਰੀ ਕਰੋ, ਜਾਰੀ ਕਰੋ!
ਚਾਰ ਸੌ ਗਿਆਰਾਂ ਨੂੰ ਉਮੀਦਵਾਰ ਨਿਯੁਕਤੀ ਪੱਤਰ ਜਾਰੀ ਕਰੋ!
ਜਾਰੀ ਕਰੋ, ਜਾਰੀ ਕਰੋ!
ਸਾਡੀ ਭਰਤੀ ਪੂਰੀ ਕਰੋ!
ਪੂਰੀ ਕਰੋ, ਪੂਰੀ ਕਰੋ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕੇ ਕੇ ਯਾਦਵ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
DPI ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
DPI ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡੀ ਭਰਤੀ ਪੂਰੀ ਕਰੋ!
ਪੂਰੀ ਕਰੋ, ਪੂਰੀ ਕਰੋ!
ਸਾਡੀ ਭਰਤੀ ਪੂਰੀ ਕਰੋ!
ਪੂਰੀ ਕਰੋ, ਪੂਰੀ ਕਰੋ!
ਲਾਰੇ ਲੱਪੇ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਲਾਰੇ ਲੱਪੇ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਲਾਰੇ ਲੱਪੇ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਮੁੱਠੀ ਤਣਿਆ ਪੰਜਾ
ਗਿਆਰਾਂ ਸੌ ਅਠਵੰਜਾ।
ਮੁੱਠੀ ਤਣਿਆ ਪੰਜਾ।
ਗਿਆਰਾਂ ਸੌ ਅਠਵੰਜਾ।
ਸਾਡੀ ਭਰਤੀ ਪੂਰੀ ਕਰੋ!
ਪੂਰੀ ਕਰੋ, ਪੂਰੀ ਕਰੋ!
ਸਾਡੀ ਭਰਤੀ ਪੂਰੀ ਕਰੋ!
ਪੂਰੀ ਕਰੋ, ਪੂਰੀ ਕਰੋ!
ਨਿਕੰਮੇ ਅਧਿਕਾਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕੰਮ ਨਹੀਂ ਕਰਦੇ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
DPI ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਗੱਲ ਨਹੀਂ ਸੁਣਦਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਜਾਂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ।
ਸਾਥੀਓ, ਹੁਣ ਤੱਕ ਸਥਿਤੀ ਲਗਭਗ ਸਾਰੇ ਸਾਥੀਆਂ ਦੇ ਧਿਆਨ ਦੇ ਵਿੱਚ ਹੈਗੀ ਕਿ ਜਿਹੜਾ ਉਹ ਪ੍ਰਸ਼ਾਸਨ ਸੀਗਾ, ਖਾਸ ਤੌਰ ਤੇ ਸੈਕਟਰੀ ਆ ਜਾਂ ਹੋਰ ਅਧਿਕਾਰੀ ਨੇ, ਉਹਨਾਂ ਨੇ ਆਪਣੀ ਗਲਤੀ ਸੁਧਾਰਨ ਵਾਸਤੇ ਕਿ ਅਸੀਂ ਜਿਹੜਾ ਇਹਦੇ ਵਿੱਚੋਂ ਕਿਵੇਂ ਨਾ ਕਿਵੇਂ ਨਿਕਲ ਜਾਈਏ, ਉਹਦਾ ਤਾਂ ਰਾਹ ਪੱਧਰਾ ਕਰ ਲਿਆ। ਸਾਡੇ ਨਾਲ ਇੱਕ ਬਹੁਤ ਵੱਡਾ ਧੋਖਾ ਜਿਹੜਾ ਉਹਨਾਂ ਨੇ ਕੀਤਾਗਾ। ਜਦੋਂ ਸਕਰੂਟਨੀ ਦੀ ਗੱਲ ਚੱਲੀ ਸੀ ਤਾਂ ਅਸੀਂ ਗੱਲ ਕਲੀਅਰ ਕਰਨਾ ਚਾਹੁੰਦੇ ਹਾਂ ਕਿ ਸਾਡੇ ਨਾਲ ਜਿਹੜੀ ਕਮਿਟਮੈਂਟ ਹੋਈ ਸੀ ਉਹ ਇਹ ਹੋਈ ਸੀ ਕਿ ਸਿਰਫ ਤੁਹਾਡੀ ਦੋ ਸੌ ਜਣਿਆਂ ਦੀ ਜਿਹੜੇ ਸਾਥੀ ਐਂਟਰ ਹੋਣੇ ਨਵੇਂ, ਕੱਲੀ ਉਹਨਾਂ ਦੀ ਸਕਰੂਟਨੀ ਹੋਊਗੀ। ਪਰ ਉੱਥੇ ਉਹਨਾਂ ਨੇ ਧੋਖਾ ਕਰਕੇ ਪਹਿਲਾਂ ਸਾਨੂੰ ਜਿਹੜਾ ਗਾ ਕਿੰਨੇ ਕਦਮ ਪਿੱਛੇ ਜਾ ਕੇ ਸੁੱਟਿਆ ਹੈਗਾ। ਸਾਨੂੰ ਸਾਰਿਆਂ ਦੀ ਸਕਰੂਟਨੀ ਸਾਡੀ ਕਰਵਾਈ ਉਹਨਾਂ ਨੇ, ਉੱਥੇ ਧੋਖਾ ਕੀ ਧੋਖਾ ਕੀਤਾ। ਉਸ ਤੋਂ ਬਾਅਦ ਫੇਰ ਜਿਹੜਾ ਗਾ ਕਦੇ ਕਹਿ ਦਿੰਦੇ ਕਿ ਦੋ ਦਾ ਰਿਜ਼ਲਟ ਪੈ ਰਿਹਾ, ਕਦੇ ਕਹਿ ਦਿੰਦੇ ਨੇ ਕਿ ਤੁਹਾਡੇ ਨਿਯੁਕਤੀ ਪੱਤਰ ਤਿਆਰ ਹੋ ਰਹੇ ਨੇ, ਕਦੇ ਕੋਈ ਲਾਰਾ ਲਾ ਰਹੇ ਨੇ, ਕਦੇ ਕੋਈ ਲਾਰਾ ਲਾ ਰਹੇ ਨੇ। ਇੱਕ ਅਪਡੇਟ ਸਾਨੂੰ ਦਿਖਾਉਣ ਵਾਸਤੇ ਨਵੀਂ ਜੀ ਕਰ ਦਿੰਦੇ ਨੇ, ਜਿਹਦੇ ਕਰਕੇ ਸਾਡਾ ਕੀ ਹੈਗਾ ਹਰ ਇੱਕ ਅਪਡੇਟ ਡੇਟ ਨਾਲ ਸਾਡਾ ਕੀ ਹੈ ਇੱਕ ਹਫ਼ਤਾ ਲੰਘ ਜਾਂਦਾ ਗਾ। ਸੋ ਉਹਨਾਂ ਦੀ ਉਹਨਾਂ ਦਾ ਜਿਹੜਾ ਇੰਟੈਂਸ਼ਨ ਉਹਨਾਂ ਦੀ ਉਹ ਸਾਫ਼ ਨਜ਼ਰ ਆ ਰਹੀ ਹੈ ਕਿ ਉਹ ਇਹਨੂੰ ਸੁਪਰੀਮ ਕੋਰਟ ਦੀ ਜਿਹੜੀ ਸੁਣਵਾਈ ਆ ਉਹਦੇ ਤੱਕ ਖਿੱਚ ਕੇ ਲੈ ਕੇ ਜਾਣਾ ਚਾਹੁੰਦੇ ਨੇ। ਖਿੱਚ ਕੇ ਲੈ ਕੇ ਜਾਣ ਦਾ ਉਹਨਾਂ ਦਾ ਮਕਸਦ ਸਾਫ਼ ਝਲਕਦਾ ਕਿ ਉੱਥੇ ਸ਼ੈਤਾਨੀ ਕਰਨ ਜਾ ਰਹੇ ਨੇ। ਸੋ ਸਾਡੀ ਸਾਡਾ ਫਰਜ਼ ਬਣਦਾ ਤੇ ਸਾਡੇ ਲਈ ਹੁਣ ਇੱਕ ਜ਼ਰੂਰਤ ਆ, ਇਮੀਡੀਏਟ ਜ਼ਰੂਰਤ ਵੀ ਹੈ ਤੇ ਸਾਡਾ ਹੱਕ ਵੀ ਹੈ ਕਿ ਅਸੀਂ ਉਦੋਂ ਪਹਿਲਾਂ ਪਹਿਲਾਂ ਜਿਹੜੇ ਸਾਰੇ ਕਾਲਜਾਂ ਦੇ ਵਿੱਚ ਐਂਟਰ ਹੋਈਏ। ਸੋ ਉਹਨੂੰ ਲੈ ਕੇ ਜਿਹੜਾ ਆਪਾਂ ਅੱਜ DPI ਦਫ਼ਤਰ ਦਾ ਘਿਰਾਓ ਕੀਤਾ ਹੈਗਾ, ਅਣਮਿੱਥੇ ਸਮੇਂ ਲਈ ਬੈਠਾਂਗੇ ਇੱਥੇ ਜਿੰਨਾ ਤੱਕ ਸਾਡੇ ਹੱਥ ਦੇ ਵਿੱਚ ਕੁਝ ਅਥੈਂਟਿਕ ਚੀਜ਼ਾਂ ਜਿਹੜੀਆਂ ਉਹ ਨਹੀਂ ਆਉਂਦੀਆਂ। ਇਹਦੇ ਬਾਰੇ ਜਿਹੜੀ ਡਿਟੇਲ ਦੇ ਵਿੱਚ ਆ ਹੁਣ ਤੱਕ ਕੀ ਹੋਇਆ, ਕੀ ਅਪਡੇਟ ਹੈ ਤੇ ਉਸ ਤੋਂ ਬਾਅਦ ਕਿਵੇਂ ਆਪਾਂ ਅੱਗੇ ਮੂਵ ਕਰਨਾ, ਉਹਦੇ ਲਈ ਮੈਂ ਸੱਦਾ ਦੇ ਰਿਹਾ ਕਿ ਸਾਥੀ ਬਲਵਿੰਦਰ ਚਹਿਲ ਉਹ ਆਖਿਆ ਕਿ ਆਪਣੀ ਗੱਲ ਰੱਖਣ ਤੇ ਡਿਟੇਲ ਜਿਹੜੀ ਆ ਉਹ ਸਾਂਝੀ ਕਰਨ ਸਾਰਿਆਂ ਨਾਲ।
ਤਿੰਨ ਚਾਰ ਜਣੇ ਦਰੀਆਂ ਲਈ
ਸਾਥੀਓ, ਚਾਰ ਜਣੇ ਨਾ ਪਲੀਜ਼ ਦਰੀਆਂ ਲੈ ਆਓ ਕਿਰਪਾ ਕਰਕੇ
ਕੰਟੀਨ ਦੇ ਕੋਲੇ।
ਪਿੱਛੋਂ ਉੱਠ ਖੜਨਗੇ ਉਰੇ ਕਾਹਨੂੰ
ਦੋ ਜਣੇ ਵਗ ਜੀ ਬਸ।
ਅੱਗੇ ਨੂੰ ਹੋ ਜਾ ਬੇਟੇ, ਆਹ ਸੀਟ ਕਵਰ ਕਰ ਲਵਾਂ ਹੁਣ ਤੱਕ।
ਹਾਂਜੀ ਦੋਸਤੋ, ਤੁਹਾਨੂੰ ਪਤਾ ਹੀ ਆ, ਆਪਾਂ ਸਵਾ ਤਿੰਨ ਮਹੀਨੇ ਪਹਿਲਾਂ ਜਦੋਂ ਸੱਤ ਅਕਤੂਬਰ ਨੂੰ ਇੱਥੋਂ ਉੱਠ ਕੇ ਗਏ ਸੀਗੇ, ਉਦੋਂ ਵੀ ਆਪਾਂ ਇਹੀ ਕਿਹਾ ਸੀਗਾ ਕਿ ਜਦੋਂ ਵੀ ਅਸੀਂ ਸਕੱਤਰ ਜੀ ਨੂੰ ਮਿਲਦੇ ਹਾਂ, ਪਹਿਲੀ ਮੀਟਿੰਗ ਦੇ ਵਿੱਚ ਹੀ ਉਹਨਾਂ ਨੇ ਇਹ ਕਹਿਤਾ ਸੀ ਕਿ ਚੌਦਾਂ ਜਨਵਰੀ ਵਾਲੀ ਆਪਾਂ ਤਰੀਕ ਦੇਖ ਲੈਂਦੇ ਹਾਂ। ਚਲੋ ਉਹ ਕੁਦਰਤੀ ਛੇ ਨੂੰ ਜਿਹੜੀ ਤਰੀਕ ਸੀ ਉਹਦੇ ਨਾਲ ਉਹਨੂੰ ਕਲੱਬ ਕਰਕੇ ਅਠਾਈ ਜਨਵਰੀ ਹੋ ਚੁੱਕੀ ਆ। ਹੁਣ ਵੀ ਉਹਨਾਂ ਦਾ ਰੌਂ ਉਸੇ ਤਰੀਕ ਨੂੰ ਦੇਖਣ ਦਾ ਹੀ ਆ। ਉਹਨੂੰ ਦੇਖਣ ਦਾ ਅਰਥ ਕਲੀਅਰ ਹੀ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਉੱਥੋਂ ਉਹ ਗ੍ਰੀਨ ਸਿਗਨਲ ਨਹੀਂ ਲੱਭ ਰਹੇ ਹੈਗੇ। ਜੇਕਰ ਗ੍ਰੀਨ ਸਿਗਨਲ ਦੀ ਗੱਲ ਹੁੰਦੀ ਤਾਂ ਇਸ ਟਾਈਮ ਕੋਈ ਵੀ ਕਾਨੂੰਨੀ ਦਾਅ ਪੇਚ ਸਾਡੀ ਭਰਤੀ ਵਿੱਚ ਨਹੀਂ ਅੜਿਆ ਹੋਇਆ। ਕੋਰਟ ਦੇ ਵਿੱਚ ਕੋਰਟ ਦੇ ਵੱਲੋਂ ਪੂਰੀ ਤਰ੍ਹਾਂ ਸਾਡੀ ਭਰਤੀ ਨੂੰ ਬਹਾਲ ਕਰ ਦਿੱਤਾ ਗਿਆ ਤੇ ਉਹਦੇ ਵਿੱਚ ਫੋਰਥ ਮਤਲਬ ਇਮੀਡੀਏਟ ਜੁਆਇਨ ਕਰਵਾਉਣ ਦੀ ਗੱਲ ਕਹੀ ਆ। ਉਹਦੇ ਵਿੱਚ ਅਸੀਂ ਕੋਈ ਹੋਰ ਵੀ ਕਈ ਜੱਜਮੈਂਟਸ ਵੇਖੀਆਂ, ਉਹਨਾਂ ਵਿੱਚ ਅਠਾਈ ਦਿਨ ਜਾਂ ਅੱਠ ਹਫ਼ਤਿਆਂ ਦਾ ਸਮਾਂ ਦਿੱਤਾ ਜਾਂਦਾ, ਸਾਡੇ ਵਿੱਚ ਉਹ ਵੀ ਸਮਾਂ ਨਹੀਂ ਦਿੱਤਾ, ਉਹਨਾਂ ਨੂੰ ਇਮੀਡੀਏਟ ਇਫੈਕਟ ਨਾਲ ਸਾਨੂੰ ਜੁਆਇਨ ਕਰਾਉਣ ਦੀ ਗੱਲ ਆਖੀ ਗਈ ਆ। ਤਾਂ ਅਸੀਂ ਦੇਖਿਆ ਕਿ ਸਾਢੇ ਤਿੰਨ ਮਹੀਨਿਆਂ ਤੋਂ ਉੱਪਰ ਦਾ ਜਿਹੜਾ ਸਮਾਂ ਹੋ ਚੁੱਕਾ ਗਾ, ਤਾਂ ਸਾਡਾ ਕੁਝ ਵੀ ਨਹੀਂ ਕੀਤਾ ਗਿਆ। ਜੇਕਰ ਅਸੀਂ ਜੱਜਮੈਂਟ ਤੋਂ ਦੇਖੀਏ ਤਾਂ ਪੌਣੇ ਚਾਰ ਮਹੀਨੇ ਹੋ ਗਏ ਆ। ਜਿਹੜੀ ਭਰਤੀ ਪਹਿਲਾਂ ਪੰਤਾਲੀ ਦਿਨਾਂ ਦੇ ਵਿੱਚ ਲਗਭਗ ਪੂਰੀ ਹੋ ਗਈ ਸੀ, ਜੇ ਇੱਕ ਦੋ ਦਿਨ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਦੋ ਦਿਨ ਹੋਰ ਨਾ ਸਟੇ ਲੱਗਦੀ ਤਾਂ ਸਾਡੇ ਕੋਲੇ ਵੀ ਨਿਯੁਕਤੀ ਪੱਤਰ ਆਉਣੀ ਸੀ। ਪੰਤਾਲੀ ਦਿਨਾਂ ਦੇ ਵਿੱਚ ਐਡ ਕੱਢਣ ਤੋਂ ਲੈ ਕੇ ਪੇਪਰ ਤੇ ਬਾਕੀ ਸਾਰਾ ਕੁਝ ਕਰਕੇ ਪੰਤਾਲੀ ਦਿਨਾਂ 'ਚ ਜਿਹੜੀ ਭਰਤੀ ਲਗਭਗ ਪੂਰੀ ਹੋ ਚੁੱਕੀ ਸੀ, ਉਹਦੀ ਇਹ ਕਰੈਕਸ਼ਨ ਨਹੀਂ ਕਰ ਸਕੇ ਪੌਣੇ ਚਾਰ ਮਹੀਨਿਆਂ 'ਚ। ਤੇ ਜਦੋਂ ਵੀ ਆਪਾਂ ਆਉਣੇ ਆ ਇਹਨਾਂ ਕੋਲੇ ਉਹੀ ਕਿ ਅਸੀਂ ਕੰਮ ਕਰ ਰਹੇ ਆ, ਫਾਈਲਾਂ ਇੱਧਰ ਭੇਜੀਆਂ ਉੱਪਰੋਂ, ਇੱਥੇ ਆਉਣੇ ਆ ਕਹਿੰਦੇ ਉੱਪਰ ਮੰਤਰੀ ਸਾਹਿਬ ਨਾਲ ਮਿਲੋ ਜਾਂ ਸੈਕਟਰੀ ਨਾਲ ਗੱਲ ਕਰੋ, ਉਹ ਕਹਿ ਦਿੰਦੇ ਅਸੀਂ ਇਹਨਾਂ ਨੂੰ ਆਰਡਰ ਦੇ ਚੁੱਕੇ ਆ। ਤਾਂ ਸਾਰਾ ਕੁਝ ਜਾਣਬੁੱਝ ਕੇ ਇਹ ਕੋਈ ਨਾ ਕੋਈ ਆਪਣਾ ਜਿਹੜੇ ਆਪਾਂ ਨਿੱਜੀ ਸੋਰਸਸ ਤੋਂ ਜਦੋਂ ਕੋਈ ਗੱਲ ਕਢਵਾਉਣੇ ਆ, ਉੱਥੋਂ ਆਪਾਂ ਨੂੰ ਭੰਬਲ ਭੂਸੇ 'ਚ ਪਾਉਣ ਲਈ ਅਲੱਗ-ਅਲੱਗ ਤਰ੍ਹਾਂ ਦੀ ਇਨਫੋਰਮੇਸ਼ਨ ਦੇ ਦਿੰਦੇ ਆ। ਤਾਂ ਇਹ ਇੱਕ ਤਰ੍ਹਾਂ ਨਾਲ ਜਿਹੜਾ ਸੈਕਟਰੀ ਨੇ ਇੱਕ ਜਿਹੜਾ ਦੋ ਦਸੰਬਰ ਦੋ ਹਜ਼ਾਰ ਇੱਕੀ ਨੂੰ ਇਹਨਾਂ ਨੇ ਕੋਰਟ ਦੇ ਵਿੱਚ ਆਰਡਰ ਦਿੱਤਾ, ਕੋਰਟ ਦੇ ਵਿੱਚ ਮੰਨਿਆ ਸੀਗਾ ਕਿ ਅਸੀਂ ਇੱਥੇ ਇਹਦੇ 'ਚ ਕੁਝ ਕਰੈਕਸ਼ਨਾਂ ਕਰਾਂਗੇ, ਤੇ ਉਹ ਜਿਹੜੇ ਸਾਡੇ ਸਾਥੀ ਅੰਦਰ ਇਹਨਾਂ ਨੇ ਕਾਲ 'ਚ ਉਦੋਂ ਵਾੜੇ ਸੀਗੇ ਆਪਦੇ ਜਣੇ, ਉਹਨਾਂ ਦੇ ਉੱਤੋਂ ਆਪਦਾ ਸਿਰਫ ਆਪਦੀ ਸਕਿਨ ਬਚਾਉਣ ਲਈ ਇਹ ਜਿਹੜੀ ਸਾਰੀ ਪ੍ਰੈਕਟਿਸ ਆ ਇਹ ਕੀਤੀ ਗਈ ਆ। ਇਹਨਾਂ ਦਾ ਕੋਈ ਵੀ ਇੰਟਰਸਟ ਨਹੀਂ ਹੈਗਾ ਇਸ ਭਰਤੀ ਨੂੰ ਪੂਰਾ ਕਰਨ ਦੇ ਵਿੱਚ। ਇਹ ਤੁਸੀਂ ਦੇਖ ਹੀ ਚੁੱਕੇ ਹੋ ਪਿਛਲਿਆਂ ਦਿਨਾਂ ਦੀ ਇਹਨਾਂ ਦੀ ਪ੍ਰੈਕਟਿਸ ਦੇ ਵਿੱਚ ਹਰ ਵਾਰ ਇਹ ਉਹ ਕਰ ਕਰਕੇ ਤਾਂ ਕਿੰਨੇ ਕਿਵੇਂ ਇਹਨਾਂ ਨੇ ਸਾਢੇ ਤਿੰਨ ਮਹੀਨੇ ਲੰਘਾ ਲਏ ਤੇ ਹੁਣ ਅੱਜ ਪੰਦਰਾਂ ਤਰੀਕ ਆ ਤੇ ਅਠਾਈ ਨੂੰ ਸਾਡੀ ਜਿਹੜੀ ਅਗਲੀ ਹੀਅਰਿੰਗ ਆ। ਤਾਂ ਇਹ ਉਹ ਜਿਹੜੀ ਅਸੀਂ ਆਪਣੇ ਵਕੀਲਾਂ ਨੂੰ ਲਗਾਤਾਰ ਮਿਲੇ ਆਂਗੇ ਤਾਂ ਉਹਨਾਂ ਵੱਲੋਂ ਇਹ ਦੱਸਿਆ ਗਿਆ ਗਾ ਕਿ ਅਠਾਈ ਤੋਂ ਬਾਅਦ ਤੁਹਾਡੇ ਲਈ ਜੇਕਰ ਨਹੀਂ ਤੁਹਾਡੀ ਭਰਤੀ ਪੂਰੀ ਹੁੰਦੀ ਤਾਂ ਅਠਾਈ ਤੋਂ ਬਾਅਦ ਮੁਸ਼ਕਲਾਂ ਦਾ ਸਮਾਂ ਸ਼ੁਰੂ ਹੋ ਸਕਦਾ ਸੁਪਰੀਮ ਕੋਰਟ ਦੇ ਵਿੱਚ, ਉੱਥੋਂ ਸਟੇ ਲੱਗ ਸਕਦੀ ਆ, ਭਰਤੀ ਰੱਦ ਵੀ ਹੋ ਸਕਦੀ ਆ। ਤਾਂ ਜਿਹੜੇ ਬਾਹਰ ਰਹਿ ਜਾਂਗੇ ਅਸੀਂ ਤਾਂ ਫਿਰ ਉਹਨਾਂ ਦਾ ਕਾਲਜਾਂ ਵਿੱਚ ਸਦਾ ਲਈ, ਜੇ ਰੱਦ ਹੋ ਗਈ ਤਾਂ ਸਦਾ ਲਈ ਸਾਡੇ ਦਰਵਾਜ਼ੇ ਬੰਦ ਹੋ ਜਾਣਗੇ। ਤਾਂ ਜੇਕਰ ਅਸੀਂ ਐਂਟਰ ਹੋਵਾਂਗੇ, ਉਸ ਤੋਂ ਬਾਅਦ ਜੇਕਰ ਕੋਈ ਸਾਡੇ ਵਿਰੁੱਧ ਵੀ ਫੈਸਲੇ ਆਉਂਦੇ ਆ, ਫਿਰ ਉਹਦੇ ਸੌ ਤਰ੍ਹਾਂ ਦੇ ਰਸਤੇ ਨਿਕਲ ਆਉਂਦੇ ਆਗੇ, ਕਾਨੂੰਨਨ ਵੀ ਤੇ ਪੋਲੀਟੀਕਲੀ ਵੀ। ਪਰ ਜੇਕਰ ਅਸੀਂ ਬਾਹਰ ਰਹਿ ਗਏ ਤਾਂ ਫਿਰ ਸਾਡਾ ਭਵਿੱਖ ਸਦਾ ਲਈ ਇਹਨਾਂ ਕਾਲਜਾਂ ਚੋਂ ਤਾਂ ਬਾਹਰ ਹੀ ਰਹੇਗਾ। ਤਾਂ ਇਸ ਲਈ ਆਪਣਾ ਇੱਥੇ ਆਉਣਾ, ਇੱਥੇ ਆਪਣਾ ਡਿਟਰਮੀਨੇਸ਼ਨ ਨਾਲ ਬੈਠਣਾ ਬਹੁਤ ਜ਼ਰੂਰੀ ਸੀ ਤੇ ਹੈ। ਤੇ ਆਪਾਂ ਪਰ ਇਸ ਗੱਲੋਂ ਥੋੜ੍ਹੀ ਜਿਹੀ ਨਿਰਾਸ਼ਾ ਵੀ ਹੋਈ ਆ ਕਿ ਚਾਰ ਸੌ ਦੇ ਕਰੀਬ ਬੰਦਿਆਂ ਚੋਂ ਆਪਾਂ ਅੱਸੀ ਬੰਦਿਆਂ ਨੇ ਜਾਂ ਨੱਬੇ ਬੰਦਿਆਂ ਨੇ ਪੋਲ ਨੂੰ ਉੱਥੇ ਭਰਿਆ ਤੇ ਉਹਦੇ ਚੋਂ ਵੀ ਆਪਾਂ ਘੱਟ ਗਿਣਤੀ 'ਚ ਪਹੁੰਚੇ ਹਾਂ। ਤੇ ਇੱਥੇ ਵੀ ਆਪਾਂ ਇੱਧਰ ਉੱਧਰ ਜ਼ਿਆਦਾ ਤੁਰ ਫਿਰ ਰਹੇ ਹਾਂ। ਇੱਥੇ ਆਪਾਂ ਡਿਟਰਮੀਨੇਸ਼ਨ ਨਾਲ ਬੈਠੀਏ, ਇਹਨਾਂ ਨੂੰ ਦਿਖਾ ਸਕੀਏ ਸਾਡੇ ਕੋਲੇ ਸੱਚੀ ਦਸ ਬਾਰਾਂ ਦਿਨ ਹੀ ਆਗੇ, ਤਾਂ ਆਪਾਂ ਇੱਥੇ ਲਗਾਤਾਰ ਬੈਠਣਾਗਾ। ਤੇ ਇੱਕ ਦੱਸਣਾ ਸੀ ਮੈਂ ਕਿ ਅਸੀਂ ਜਦੋਂ ਵੀ ਇਹਨਾਂ ਨੂੰ ਲਗਾਤਾਰ ਮਿਲ ਰਹੇ ਹਾਂ ਨਾ, ਇਹ ਜਾਣ ਬੁੱਝ ਕੇ ਇੱਕ ਇੱਕ ਹਫ਼ਤਾ ਸਮਾਂ ਲੰਘਾ ਰਹੇ ਹੈਗੇ। ਤਾਂ ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਡਾਇਰੈਕਟ ਮਨਾ ਨਹੀਂ ਕਰਦੇ, ਇੱਕ ਵਾਰ ਵੀ ਇਹਨਾਂ ਨੇ ਮਨਾ ਨਹੀਂ ਕੀਤਾਗਾ। ਬਸ ਕੰਮ ਪੂਰਾ ਹੋ ਰਿਹਾ, ਕਰ ਰਹੇ ਆ, ਹਰ ਰੋਜ਼ ਕੋਈ ਨਾ ਕੋਈ ਅਪਡੇਟ ਦੇ ਕੇ ਇੱਕ ਇੱਕ ਹਫ਼ਤਾ ਲੰਘਾ ਲੈਂਦੇ ਆ। ਤਾਂ ਸੁਪਰੀਮ ਕੋਰਟ ਦੇ ਵਿੱਚ ਇਹਨਾਂ ਦੀ ਪੂਰੀ ਮਨਸ਼ਾ ਗਈ ਕਿ ਸੁਪਰੀਮ ਕੋਰਟ ਦੇ ਵਿੱਚ ਭਰਤੀ ਫਸ ਜਾਵੇ ਤੇ ਇਹਨਾਂ ਦਾ ਖਹਿੜਾ ਛੁੱਟ ਜਾਵੇ। ਤਾਂ ਦੂਸਰਾ ਅਸੀਂ ਇਹ ਵੀ ਦੇਖਿਆ ਕਿ ਜਿਹੜੀਆਂ ਇਹ ਗਲਤੀਆਂ ਦੀ ਗੱਲ ਕਰਦੇ ਆ, ਉਹਨਾਂ ਦੀ ਸਜ਼ਾ ਇਹਨਾਂ ਨੂੰ ਮਿਲਣ ਦੀ ਬਜਾਏ ਸਾਨੂੰ ਮਿਲ ਰਹੀ ਆ। ਤਾਂ ਸਾਡਾ ਤਾਂ ਕਿਸੇ ਦਾ ਕੋਈ ਦੋਸ਼ ਨਹੀਂ ਆ, ਅਸੀਂ ਤਾਂ ਇੱਕ ਪੇਪਰ ਦੇਣਾ ਸੀਗਾ ਜਿਹੜਾ ਸਰਕਾਰ ਨੇ ਪ੍ਰੋਸੀਜਰ ਅਪਣਾਉਣ ਨੂੰ ਕਿਹਾ ਸੀ, ਅਸੀਂ ਸਾਰੇ ਉਹ ਪ੍ਰੋਸੀਜਰ ਚੋਂ ਲੰਘ ਕੇ ਆਏ ਆ। ਤਾਂ ਬਸ ਮੈਂ ਇੰਨੀਆਂ ਕੁ ਗੱਲਾਂ ਕਰਨੀਆਂ ਸੀ, ਬਾਕੀ ਤੁਸੀਂ ਬਾਕੀ ਸਾਰੀਆਂ ਗੱਲਾਂ ਨਾਲ ਟੱਚ 'ਚ ਹੈਗੇ ਹੀ ਹੋ, ਆਪਾਂ ਗਰੁੱਪਾਂ 'ਚ ਲਿਖ ਹੀ ਰਹੇ ਹਾਂ।
ਸਾਥੀਓ, ਇਹ ਗੱਲ ਬਹੁਤ ਅਹਿਮ ਹੈ ਕਿ ਆਪਣੇ ਲਈ ਬਹੁਤ ਕਰੂਸ਼ਲ ਸਮਾਂ, ਜਦੋਂ ਪਿਛਲੇ ਵਾਰੀ ਆਪਾਂ DPI ਬੈਠੇ ਸੀਗੇ, ਆਪਣੇ ਕੋਲੇ ਇੱਕ ਰਿਲੈਕਸੇਸ਼ਨ ਹੈਗੀ ਸੀਗੀ ਕਿ ਆਪਾਂ ਆਪਣੇ ਕੋਲ ਤਿੰਨ ਮਹੀਨੇ ਸੀਗੇ ਸੁਪਰੀਮ ਕੋਰਟ ਲਈ, ਜਾਂ ਕਹਿ ਲਈਏ ਕਿ ਉਦਾਂ ਦਾ ਕੋਈ ਆਪਣੇ ਸਿਰ ਤੇ ਤਲਵਾਰ ਲਟਕੀ ਉਸ ਤਰੀਕੇ ਦੀ ਨਹੀਂ ਸੀਗੀ। ਠੀਕ ਹੈ, ਆਪਣੇ ਕੋਲ ਸਮਾਂ ਸੀਗਾ ਤੇ ਆਪਣੇ ਨਾਲ ਮੀਟਿੰਗ ਕਰੀ ਸੀ ਪ੍ਰਸ਼ਾਸਨ ਨੇ, ਮੰਤਰੀ ਨੇ ਵੀ ਕਰੀ, ਤੇ ਉਹਨਾਂ ਨੇ ਕੰਮ ਕਰਨ ਲਈ ਆਪਾਂ ਨੂੰ ਭਰੋਸਾ ਦਵਾਇਆ ਸੀ ਕਿ ਤੁਹਾਡਾ ਕੰਮ ਸਟਾਰਟ ਕਰਦੇ ਹਾਂ ਅਸੀਂ। ਫਿਰ ਉਸ ਤੋਂ ਬਾਅਦ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਸਾਨੂੰ ਕਿਹੜੇ ਕਿਹੜੇ ਪੜਾਵਾਂ ਚੋਂ ਲੰਘਣਾ ਪਿਆ, ਸੰਗਰੂਰ ਸਾਡੇ ਨਾਲ ਕੀ ਕੁਝ ਕੀਤਾ ਗਿਆ। ਸੋ ਹੁਣ ਆਪਣੇ ਲਈ ਸਟੇਜ ਇਸ ਤਰ੍ਹਾਂ ਆ ਗਈ ਹੈ ਕਿ ਜਾਂ ਤਾਂ ਇਹ ਭਰਤੀ ਹੁਣ ਸਿਰੇ ਚੜੂਗੀ ਜਾਂ ਫਿਰ ਇਹ ਖਤਮ ਹੋਊਗੀ। ਅੱਧ ਵਿਚਾਲੇ ਮੈਨੂੰ ਨਹੀਂ ਲੱਗਦਾ ਕਿ ਇਹ ਕੋਈ ਲਟਕਣ ਦੇ ਉਹ 'ਚ ਆਸਾਰ 'ਚ ਹੈਗੀ ਹੈ, ਇਹਨੇ ਜਾਂ ਤਾਂ ਖਤਮ ਹੋਣਾ ਜਾਂ ਫਿਰ ਇਹ ਸਿਰੇ ਚੜੂਗੀ। ਜੇ ਆਪਾਂ ਡਟੇ ਰਹੇ ਰਹਿੰਦੇ ਆਂਗੇ, ਵੱਧ ਗਿਣਤੀ ਦੇ ਵਿੱਚ ਸਾਥੀ ਇੱਥੇ ਇਕੱਠੇ ਕਰ ਲੈਂਦੇ ਆ, ਤਾਂ ਫਿਰ ਇਹਦੀ ਇੱਕ ਸੌ ਇੱਕ ਪਰਸੈਂਟ ਇਹ ਗਰੰਟੀ ਹੈ ਕਿ ਇਹ ਭਰਤੀ ਨੇ ਸਿਰੇ ਚੜ੍ਹਨਾ ਗਾ, ਅਸੀਂ ਕਾਲਜਾਂ ਦੇ ਵਿੱਚ ਜਾਣਾ। ਜੇ ਇੱਥੋਂ ਅਸੀਂ ਕਿਸੇ ਢਿੱਲ ਮੱਠ ਦੇ ਨਾਲ ਜਾਂ ਫਿਰ ਇੱਥੋਂ ਕੀ ਹੋਇਆ ਕਿ ਸਾਡੀ ਗਿਣਤੀ ਕਿਤੇ ਥੋੜੀ ਰਹਿ ਗਈ, ਸਾਨੂੰ ਇੱਥੋਂ ਬਿਨਾਂ ਕਿਸੇ ਕੁਝ ਹੱਥਾਂ ਦੇ ਵਿੱਚ ਜੁਆਇਨਿੰਗ ਲੈਟਰ ਲੈ ਜਾਂ ਨੋਸ਼ਨ ਜੁਆਇਨਿੰਗ ਤੋਂ ਬਿਨਾਂ ਸਾਨੂੰ ਜਿੱਥੇ ਉੱਠਣਾ ਪੈ ਗਿਆ, ਤਾਂ ਫਿਰ ਜਿਹੜਾ ਇਸ ਭਰਤੀ ਨੂੰ ਬਚਾਉਣ ਦੇ ਸਾਡੇ ਕੋਲੇ ਆਸਾਰ ਜਿਹੜੇ ਨੇ ਉਹ ਬਹੁਤ ਘੱਟ ਰਹਿ ਜਾਣਗੇ। ਸੋ ਜਿੰਨੇ ਵੀ ਸਾਥੀ ਜਿਹੜੇ ਘਰਾਂ 'ਚ ਨੇ ਜਾਂ ਜਿੰਨੇ ਵੀ ਸਾਥੀ ਸਾਡੇ ਆਲੇ ਦੁਆਲੇ ਫਿਰਦੇ ਨੇ, ਉਹਨਾਂ ਨੂੰ ਆਪਾਂ ਜਿਹੜਾ ਗਾ ਆਪਣੀ ਜ਼ਿੰਮੇਵਾਰੀ ਸਮਝਦੇ ਹੋਈਏ ਕਾਲ ਕਰੀਏ, ਇੱਥੇ ਉਹਨਾਂ ਨੂੰ ਸੱਦੀਏ, ਕਿਉਂਕਿ ਇੱਕ ਚੇਨ ਜਿਹੜੀ ਪ੍ਰਕਿਰਿਆ ਹੁੰਦੀ ਹੈਗੀ ਕਿ ਅਸੀਂ ਸਾਡੇ ਨਾਲ ਜੁੜੇ ਹੁੰਦੇ ਨੇ। ਮੰਨ ਲਓ ਮੇਰੇ ਨਾਲ ਜੇ ਕੋਈ ਸਾਥੀ ਨੇ ਤਾਂ ਮੈਂ ਉਹਨਾਂ ਨੂੰ ਕਾਲ ਕਰਾਂ, ਜੇ ਤੁਹਾਡੇ ਨਾਲ ਕੋਈ ਸਾਥੀ ਨੇਗੇ ਉਹਨਾਂ ਨੂੰ ਤੁਸੀਂ ਕਾਲ ਕਰੋ, ਤਾਂ ਇਦਾਂ ਹੀ ਆਪਣਾ ਜਿਹੜਾ ਜਿਹੜੀ ਆਪਣੀ ਗਿਣਤੀ ਵਧਣੀ ਹੈਗੀ। ਸੋ ਇਹਦੇ ਤੇ ਆਪਾਂ ਜਿਹੜਾ ਕੰਮ ਕਰਦੇ ਰਹੀਏ ਨਾਲ ਨਾਲ। ਹੁਣ ਮੈਂ ਬੇਨਤੀ ਕਰਦਾ ਸਾਡੇ ਆਪਣੇ ਆਗੂ ਪਰਮਜੀਤ ਜੀ, ਉਹ ਵੀ ਆਪਣੀ ਗੱਲ ਰੱਖਣਗੇ।